ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਮਨਪ੍ਰੀਤ ਸਿੰਘ ਜੀ।
ਪਿੰਡ?
ਪਿੰਡ ਗਿੱਲ ਕੋਠੇ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਜੀ ਕਿਵੇਂ।
ਪਹਿਲੇ ਸੂਏ ਆ ਜੀ।
ਪਹਿਲੇ ਸੂਏ ਸੂਣਾ ਜੀ?
ਹਾਂ।
ਕਿੰਨੇ ਦਿਨ ਬਾਕੀ ਇਹਦੇ?
ਇਹ ਲੈ ਜੂ ਜੀ ਹਫਤਾ ਜੀ।
ਠੀਕ ਹੈ ਜੀ, ਹਫਤੇ ਦੀ ਕੱਚੀ ਆ।
ਹਾਂ ਹਾਂ।
ਤੇ ਰੇਟ ਭਰਾ ਦਾ?
ਰੇਟ 63,000 ਜੀ।
63,000 ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲੋ ਭਰਾ।
ਚੌਗੀ ਹੋਈ ਨਹੀਂ ਜੀ, ਚੌਕ ਦਾ ਦੰਦ ਰਹਿੰਦਾ ਜੀ ਇੱਕ।
ਠੀਕ ਹੈ ਜੀ।
ਹਾਂ।
ਲੋ ਭਰਾ ਚੈੱਕ ਕਰ ਸਕਦੇ ਫੇਸ ਕੁਆਲਿਟੀ, ਕੱਦ ਬੈੱਡ ਕਰਮਾਂ ਵਾਲੀ ਦਾ ਬਹੁਤ ਸੋਹਣਾ। ਤੋਰ ਦਿਓ ਭਰਾ।
ਪੂਰੇ ਕੱਦ ਪੂਰੇ ਕੱਦ ਕਾਠ ਵਾਲੀ ਹੈ ਜੀ।
ਹਾਂਜੀ ਹਾਂਜੀ। ਲੋ ਜੀ, ਹਫਤੇ ਦੀ ਕੱਚੀ ਆ, ਨਾਲੇ ਕਰਮਾਂ ਵਾਲੀ ਮਾੜਾ ਮਾੜਾ ਲਾਈ ਜਾਂਦੀ, ਲੇਵਾ ਬਣਾਈ ਜਾਂਦੀ ਹੈ ਹਨਾ। ਤੇ ਫੇਸ ਚੈੱਕ ਕਰ ਸਕਦੇ ਹੋ। ਲੋ ਜੀ, ਤੋਰੇ ਤੋਂ ਅੰਦਾਜ਼ਾ ਤੁਸੀਂ ਲਾਈ ਸਕਦੇ ਹੋ ਭਰਾ। ਲੋ ਜੀ, ਢਿੱਲਾਂ ਢੁੱਲਾਂ ਪਈਆਂ ਕਰਮਾਂ ਵਾਲੇ ਦੇ ਬਹੁਤ ਜ਼ਿਆਦਾ। ਮੋੜ ਲਓ ਜੀ, ਲਿਓ ਜੀ ਲਿਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ।
ਥਣ ਥੁਣ ਬਹੁਤ ਚੰਗਾ ਜੀ।
ਥਣ ਤੁਹਾਨੂੰ ਬਹੁਤ ਮੋਟਾ ਲੱਗਿਆ ਜੀ। ਠੀਕ ਹੈ ਜੀ। ਆ ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ ਦੇ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿੱਤਾ। ਠੀਕ ਹੈ ਨਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਪਲੂਣ ਬੱਸੀ ਆ। ਠੀਕ, ਕਿੰਨੇ ਦੰਦ ਕਿਹਾ ਜੀ?
ਚੌਕ ਦਾ ਦੰਦ ਸਿੱਟਿਆ ਨਹੀਂ ਜੀ ਇੱਕ।
ਚੌਕ ਦਾ ਦੰਦ ਵਾਲਾ ਸਿੱਟਿਆ ਨਹੀਂ ਬਾਈ ਕਹਿੰਦਾ।
ਹਾਂਜੀ, ਚੌਗੀ ਹੋਈ ਨਹੀਂ ਹਜੇ।
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.